ਅੱਜ ਦੇ ਲੋਕਾਂ ਵਿੱਚ ਇਨਸਾਨੀਅਤ ਕਿਸ ਕਦਰ ਖਤਮ ਹੋ ਚੁੱਕੀ ਹੈ, ਉਸ ਦੀ ਉਦਾਹਰਨ ਹੈ ਇਹ ਬੱਚਾ, ਜਿਸ ਨੂੰ ਚੌਦਾਂ ਸਾਲ ਪਹਿਲਾਂ ਇੱਕ ਟਰੱਕ ਡਰਾਈਵਰ ਅਗਵਾ ਕਰਕੇ ਲੈ ਗਿਆ ਅਤੇ ਚੌਦਾਂ ਸਾਲਾਂ ਬਾਅਦ ਬੜੀ ਮੁਸ਼ਕਲ ਨਾਲ ਇਹ ਉਸ ਟਰੱਕ ਡਰਾਈਵਰ ਦੇ ਚੁੰਗਲ ਵਿੱਚੋਂ ਨਿਕਲਿਆ। ਪਰ ਚੌਦਾਂ ਸਾਲ ਇਸ ਬੱਚੇ ਨਾਲ ਟਰੱਕ ਡਰਾਈਵਰ ਨੇ ਇਸ ਤਰ੍ਹਾਂ ਦਾ ਸਲੂਕ ਕੀਤਾ ਕਿ ਤੁਹਾਡੇ ਰੋਂਗਟੇ ਖੜੇ ਹੋ ਜਾਣ। ਟੀਵੀ ਸਕਰੀਨ ਤੇ ਨਜ਼ਰ ਆ ਰਿਹਾ ਇਹ ਬੱਚਾ ਚੌਦਾਂ ਸਾਲ ਪਹਿਲਾਂ ਉਸ ਅਗਵਾਕਾਰ ਦੇ ਸ਼ਿਕੰਜੇ ਵਿੱਚੋਂ ਨਿਕਲਿਆ, ਜਿਸ ਨੇ ਇਸ ਨੂੰ ਇਸ ਦੇ ਪਿੰਡ ਤੋਂ ਅਗਵਾ ਕੀਤਾ ਸੀ। ਉਸ ਤੋਂ ਬਾਅਦ ਬੱਚਾ ਜੈਪੁਰ ਪਹੁੰਚਿਆ ਅਤੇ ਜੈਪੁਰ ਤੋਂ ਬਠਿੰਡਾ। ਹੁਣ ਇਹ ਬੱਚਾ ਸਮਾਜ ਸੇਵੀ ਸੰਸਥਾ ਸਹਾਰਾ ਜਨ ਸੇਵਾ ਵਾਲਿਆਂ ਦੇ ਕੋਲ ਰਹਿ ਕੇ ਆਪਣੇ ਪਰਿਵਾਰ ਦੀ ਉਡੀਕ ਕਰ ਰਿਹਾ।
ਇੱਕ ਬੱਚਾ ਹੈ ਜੋ ਕਿ ਸਹਾਰਾ ਜਨ ਸੇਵਾ ਕੋਲੇ ਹੈ, ਉਹਦੀ ਅਸੀਂ ਪੜਤਾਲ ਕਰ ਰਹੇ ਹਾਂ। ਜੋ ਵੀ ਕੋਈ ਉਹਦਾ ਪਤਾ ਲੱਗਦਾ ਹੈ ਕਿਸੇ ਨੂੰ ਵੀ ਜਾਂ ਉਹਨਾਂ ਬਾਰੇ ਕੋਈ ਜਾਣਦਾ ਹੋਵੇ ਤਾਂ ਸਹਾਰਾ ਦੇ ਉਹਦੇ ਪਰਿਵਾਰ ਬਾਰੇ ਕੋਈ ਜਾਣਦਾ ਹੋਵੇ, ਮਾਪਿਆਂ ਬਾਰੇ, ਤਾਂ ਉਹ ਸਹਾਰਾ ਜਨ ਸੇਵਾ ਦੇ ਨੰਬਰਾਂ 'ਤੇ ਕੰਟੈਕਟ ਕਰਨ: ਅਠਾਨਵੇਂ ਇੱਕ ਸੌ ਚਾਲੀ ਚੁਹੱਤਰ ਜ਼ੀਰੋ ਚੁਹੱਤਰ, ਅਠਾਨਵੇਂ ਪੰਜ ਸੌ ਇਕਵੰਜਾ ਤੇਤੀ ਤਿੰਨ ਤੇਤੀ ਜੀ।
ਆਪਣੀ ਕਹਾਣੀ ਬਿਆਨ ਕਰਦੇ ਹੋਏ ਇਹ ਬੱਚਾ ਦੱਸਦਾ ਹੈ ਕਿ ਉਸ ਦੇ ਪਿੰਡ ਤੋਂ ਹੀ ਇੱਕ ਟਰੱਕ ਡਰਾਈਵਰ ਉਸ ਨੂੰ ਅਗਵਾ ਕਰਕੇ ਲੈ ਗਿਆ ਸੀ, ਜਿੱਥੇ ਹੁਣ ਉਸ ਦੇ ਨਾਲ ਹੁਣ ਤੱਕ ਕੁੱਟਮਾਰ ਅਤੇ ਜ਼ੁਲਮ ਹੁੰਦਾ ਰਿਹਾ। ਟਰੱਕ ਡਰਾਈਵਰ ਉਸ ਨੂੰ ਦਿਨ ਵਿੱਚ ਸਿਰਫ ਇੱਕ ਰੋਟੀ ਦਿੰਦਾ ਸੀ ਅਤੇ ਉਸ ਤੋਂ ਟਰੱਕ ਧਵਾਉਂਦਾ, ਸਫਾਈ ਕਰਵਾਉਂਦਾ ਅਤੇ ਰਾਤ ਸਮੇਂ ਉਸ ਨੂੰ ਟਰੱਕ ਵਿੱਚ ਹੀ ਬੰਦ ਕਰ ਦਿੰਦਾ ਸੀ। ਇੱਕ ਦਿਨ ਇੱਕ ਹੋਰ ਟਰੱਕ ਡਰਾਈਵਰ ਨੂੰ ਉਸ ਤੇ ਤਰਸ ਆ ਗਿਆ ਅਤੇ ਉਹ ਉਸ ਨੂੰ ਬਠਿੰਡਾ ਛੱਡ ਗਿਆ।
मैं घर पे खेल रहा था, ट्रक वाला मुझे उठा के ले गया। मैं उस टाइम दस से आठ साल का था और मुझे ट्रक वाला जयपुर ले गया और वहाँ कुटामारी करता था। और मैं बठिंडे डिस्ट्रिक्ट का हूँ और मुझे मेरे गांव का नाम पता नहीं है। और मेरी तीन बहनें और मम्मी पापा है। पापा की खेती करते हैं, ज़मीन पता नहीं खुद की है या किसी के बात है, इतना पता नहीं। एक बड़ी बहन है, दो छोटी है, नाम किसी का नहीं पता मुझे। और वहाँ ट्रक वाला एक रोटी देता था और कुटामारी करता था और किसी दूसरे ट्रक वाले ने वहाँ से मुझे छुड़ा के भगा दिया।
ਹੁਣ ਇਸ ਬੱਚੇ ਨੂੰ ਆਪਣੇ ਵਿਛੜੇ ਪਰਿਵਾਰ ਦਾ ਇੰਤਜ਼ਾਰ ਹੈ। ਹਾਲਾਂਕਿ ਕਿਹਾ ਇਹ ਵੀ ਜਾ ਰਿਹਾ ਹੈ ਕਿ ਇਸ ਬੱਚੇ ਨੂੰ ਇਸ ਦਾ ਪਰਿਵਾਰ ਮਿਲ ਚੁੱਕਿਆ ਹੈ। ਬੱਚੇ ਮੁਤਾਬਕ ਉਸ ਨੂੰ ਕੁਝ ਵੀ ਯਾਦ ਨਹੀਂ ਹੈ, ਬਸ ਇੰਨਾ ਯਾਦ ਹੈ ਉਸ ਦੇ ਪਿਤਾ ਕਿਸਾਨ ਨੇ ਅਤੇ ਬਠਿੰਡਾ ਦੇ ਕਿਸੇ ਪਿੰਡ ਦਾ ਉਹ ਰਹਿਣ ਵਾਲਾ ਹੈ ਅਤੇ ਉਸ ਦੀਆਂ ਦੋ ਭੈਣਾਂ ਨੇ। ਬਠਿੰਡਾ ਤੋਂ ਧਰਮਚੰਦਰ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। ਐਸ ਡੀ ਐਸ ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।